ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਬਈ ਕਿਵੇਂ ਆਪਾਂ ਨੇ ਸਿਰਫ 275 ਰੁਪਏ ਪ੍ਰਤੀ ਏਕੜ ਦੇ ਖਰਚੇ ਨਾਲ ਗੁੱਲੀ ਡੰਡਾ ਤੇ ਹੋਰ ਜਿੰਨੇ ਵੀ ਨਦੀਨ ਨੇ ਉਹਨਾਂ ਨੂੰ ਖਾਤਮੇ ਵੱਲ ਭੇਜਤਾ। ਆਹ ਗੁੱਲੀ ਡੰਡਾ ਆਪਾਂ ਦੇਖ ਸਕਦੇ ਹਾਂ, ਇਹਦੇ ਪੱਤੇ ਮੁੜਨੇ ਜੇ ਸ਼ੁਰੂ ਹੋ ਗਏ ਤੇ ਹੌਲੀ ਹੌਲੀ ਇਹ ਹਫਤੇ ਤੱਕ ਬਿਲਕੁਲ ਹੀ ਖਤਮ ਹੋ ਜਾਊਗਾ। ਇਹਦੇ ਵਿੱਚ ਆਪਾਂ ਨੇ ਕੀ ਪਾਇਆ, ਉਹੀ ਕੰਬੀਨੇਸ਼ਨ ਹੈ ਜਿਹੜਾ ਆਪਾਂ ਪਿੱਛੇ ਵੀਡੀਓਜ਼ ਦੇ ਵਿੱਚ ਡਿਸਕਸ਼ਨ ਕਰਦੇ ਆ ਰਹੇ ਹਾਂ ਪਿਛਲੇ ਸਾਲ ਦੌਰਾਨ। ਪਿਛਲੇ ਸਾਲ ਵੀ ਇਹ ਆਪਾਂ ਸੇਮ ਫਾਰਮੂਲਾ ਆਪਾਂ ਇੱਕ ਇੱਕ ਮੀਟਰ ਦੀਆਂ ਕਿਆਰੀਆਂ ਬਣਾ ਕੇ ਉਹਨਾਂ ਦੇ ਵਿੱਚ ਮੈਟਰੀਬਿਊਜ਼ਨ ਤੇ ਕਲੋਡੀਨੋਫੋਪ ਦੀ ਵੱਖ-ਵੱਖ ਡੋਜ਼ ਬਣਾਈ ਸੀ ਤੇ ਉਹੀ ਡੋਜ਼ ਆਪਾਂ ਨੇ ਇਹਦੇ 'ਚ ਵਰਤੀ ਹੈ। ਇਹਦੇ ਵਿੱਚ ਜਿਹੜੀ ਆਪਾਂ ਐਕਸਪੈਰੀਮੈਂਟੇਸ਼ਨ ਕਰਿਆ ਤੀ ਉਹਦੇ ਵਿੱਚ 25 ਗ੍ਰਾਮ ਤੋਂ ਲੈ ਕੇ 80 ਗ੍ਰਾਮ ਪ੍ਰਤੀ ਵਰਗ ਮੀਟਰ ਦੇ ਵਿੱਚ ਆਪਾਂ ਨੇ ਐਕਸਪੈਰੀਮੈਂਟੇਸ਼ਨ ਕਰਿਆ ਤੀ ਇਹਦਾ, ਤੇ ਇਹਦੇ ਵਿੱਚ ਜਿਹੜਾ ਆਪਣੇ ਕੋਲੇ ਰਿਜ਼ਲਟ ਆਇਆ ਸੀ ਉਹਦੇ ਵਿੱਚ 50 ਗ੍ਰਾਮ ਤੋਂ ਉੱਪਰ ਜੇਕਰ ਮੈਟਰੀਬਿਊਜ਼ਨ ਜਾਂਦੀ ਹੈ ਤਾਂ ਉਹ ਕਣਕ ਨੂੰ ਸਾੜ ਦਿੰਦੀ ਹੈ। 30 ਤੋਂ ਲੈ ਕੇ 40 ਦੇ ਵਿੱਚ ਵਿੱਚ ਮੈਟਰੀਬਿਊਜ਼ਨ ਆਪਾਂ ਨੇ ਰੱਖਣੀ ਹੈ, ਨਾਲ ਕਲੋਡੀਨੋਫੋਪ, ਕਿਉਂਕਿ 200 ਰੁਪਈਏ ਦੀ ਪ੍ਰਤੀ ਏਕੜ ਕਲੋਡੀਨੋਫੋਪ ਪੈਂਦੀ ਹੈ ਤੇ ਮੈਟਰੀਬਿਊਜ਼ਨ ਜਿਹੜੀ ਇੱਕ 500 ਗ੍ਰਾਮ ਦਾ ਜਿਹੜਾ ਆਪਣੇ ਕੋਲ ਪੈਕਿੰਗ ਆਉਂਦੀ ਹੈ ਉਹ ਕੁੱਲ 700 ਰੁਪਈਏ ਦੀ ਪੈਂਦੀ ਹੈ। ਹੋ ਸਕਦਾ ਹੋਰ ਕੰਪਨੀਆਂ ਦਾ ਰੇਟ ਵੱਖੋ ਵੱਖ ਹੋਵੇ, ਪਰ ਇਹ ਕੰਬੀਨੇਸ਼ਨ ਜਿਹੜਾ ਮੈਂ ਬਣਾਇਆ ਪਿਛਲੇ ਸਾਲ ਵੀ ਇਹ ਕੀਤਾ, ਐਤਕੀ ਵੀ ਇਹ ਕੀਤਾ। ਕਣਕ ਦੇ ਉੱਪਰ ਦੇਖ ਲਓ, ਦੇਖ ਸਕਦੇ ਹਾਂ ਆਪਾਂ ਬਈ ਕੋਈ ਇਹਦਾ ਪ੍ਰਭਾਵ ਨਹੀਂ ਪਿਆ। ਤੇ ਜਿਹੜੇ ਨਦੀਨ ਨੇ ਹੁਣ ਇੱਥੇ ਬਾਥੂ ਦੇਖ ਲਓ, ਬਾਥੂ ਵੀ ਕੰਨ ਜੇ ਮੋੜੀ ਖੜਾ, ਇਹਦੇ ਪੱਤੇ ਮੁੜਨੇ ਸ਼ੁਰੂ ਹੋ ਗਏ। ਜਿੰਨਾ ਬਾਥੂ ਹੈ, ਭਾਵੇਂ ਉਹ ਆਪਣੇ ਕੋਲ ਆਹ ਜਿਹਨੂੰ ਆਪਾਂ ਜੰਗਲੀ ਪਾਲਕ ਕਹਿੰਦੇ ਆ, ਇਹ ਹੈ, ਇਹ ਵੀ ਮੁਰਝਾਉਣਾ ਸ਼ੁਰੂ ਹੋ ਗਿਆ, ਇਹਦੇ ਪੱਤੇ ਮੁੜਨੇ ਸ਼ੁਰੂ ਹੋ ਗਏ, ਦੇਖ ਸਕਦੇ ਆਪਾਂ। ਤੇ ਕਹਿਣ ਦਾ ਮਤਲਬ ਵੀ ਸਾਰੇ ਨਦੀਨਾਂ ਦਾ ਇਹ ਇੱਕੋ ਹੀ ਹੱਲ ਆਪਣੇ ਕੋਲ ਬਣਦਾ, ਜਿਹੜਾ ਕਿ ਸਸਤਾ ਵੀ ਹੈ ਤੇ ਹਾਲ ਦੀ ਘੜੀ ਇਹਦੀ ਜਿਹੜੀ ਰਜ਼ਿਸਟੈਂਸ ਹੈ, ਇਹਦਾ ਪ੍ਰਤੀਰੋਧ ਹੈ ਜਿਹੜਾ, ਉਹ ਬੂਟਿਆਂ ਦੇ ਵਿੱਚ ਹਲੇ ਨਹੀਂ ਆਇਆ। ਤੇ ਬਹੁਤੀਆਂ ਸਪਰੇਹਾਂ ਕਰਨ ਦੀ ਵੀ ਲੋੜ ਨਹੀਂ, ਇੱਕੋ ਹੀ ਸਪਰੇਅ ਹੈ। ਇਹਦੇ ਵਿੱਚ ਹੀ ਆਪਾਂ ਪਿਛਲੇ ਸਾਲ ਹੱਲ ਕੀਤਾ ਸੀ, ਇਹੀ ਇਸ ਵਾਰ ਲਾਇਆ। ਤੇ ਕਿਉਂਕਿ ਆਪਾਂ 2 ਕੁ ਸਾਲ ਇੱਕ ਤਜਰਬਾ ਕਰ ਸਕਦੇ ਹੁੰਦੇ ਹਾਂ, 2 ਜਾਂ 3 ਸਾਲ, 4 ਸਾਲ ਦੇ ਵਿੱਚ ਤਾਂ ਜਿਹੜੀ ਰਜ਼ਿਸਟੈਂਸ ਆਉਣੀ ਸ਼ੁਰੂ ਹੋ ਜਾਂਦੀ ਹੈ। ਅਗਲੀ ਵਾਰ ਆਪਾਂ ਜਿਵੇਂ ਹੁਣ ਫੇਰ ਇਸ ਨੂੰ ਰਿਪੀਟ ਕਰਾਂਗੇ, ਉਦੋਂ ਅਗਲੇ ਸਾਲ ਕੋਈ ਹੋਰ ਕੰਬੀਨੇਸ਼ਨ ਦੇ ਵਿੱਚ ਜਾਂ ਕੋਈ ਹੋਰ ਸਪਰੇਅ ਇਹਦੇ 'ਚ ਵਰਤਾਂਗੇ ਜਿਹਦਾ ਰਜ਼ਿਸਟੈਂਸ ਨਹੀਂ ਹੋਊਗਾ ਜਾਂ ਟੁੱਟ ਚੁੱਕਿਆ ਹੋਊਗਾ। ਉਦੋਂ ਤੱਕ ਆਪਣੇ ਕੋਲ ਨਵੇਂ ਸਾਲਟ ਵੀ ਆ ਜਾਣੇ ਨੇ। ਤੇ ਹਫ਼ਤੇ ਤੋਂ ਲੈ ਕੇ 10 ਕੁ ਦਿਨ ਦੇ ਵਿੱਚ ਵਿੱਚ ਇਹ ਸਾਰਾ ਨਦੀਨਾਂ ਦਾ ਸਫਾਇਆ ਇਹ ਕਰ ਦਿੰਦਾ। ਤੇ ਵੀਡੀਓ ਦੇ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।